ਅਲਫ ਆਖਦਾ ਹਰੀ ਸਿੰਘ ਸੁਣੋ ਯਾਰੋ, ਮੇਰੀ ਗੱਲ ਦੇ ਵੱਲ ਧਿਆਨ ਕਰਨਾ। ਬੰਦਾ ਕੌਣ ਜੋ ਕਰੇ ਤਦਬੀਰ ਕੋਈ, ਕੰਮ ਸੋ ਜੋ ਹੈ ਭਗਵਾਨ ਕਰਨਾ। ਮੈਨੂੰ ਮੌਤ ਦਾ ਖੌਫ ਨਾ ਜ਼ਰਾ ਯਾਰੋ, ਬਾਦਸ਼ਾਹ ਗਦਾ ਹੈ ਸਭ ਮਰਨਾ। ਕਾਦਰਯਾਰ ਰੱਖੋ ਤੁਸੀਂ ਗੱਲ ਮੁਹਕਮ, ਜਿਹੜੀ ਗੱਲ ਮੈਂ ਹੁਣ ਬਿਆਨ ਕਰਨਾ। ਬੇ ਬਹੁਤ ਹੁਸ਼ਿਆਰੀ ਦਰਕਾਰ ਹੈ ਜੀ, ਮਖਫੀ ਰੱਖਣਾ ਮੌਤ ਦਾ ਰਾਜ਼ ਯਾਰੋ। ਮੇਰੀ ਮੌਤ ਦਾ ਜ਼ਿਕਰ ਨਾ ਮੂਲ ਕਰਨਾ, ਇਸ ਵਿੱਚ ਨੁਕਸਾਨ ਦਰਾਜ਼ ਯਾਰੋ। ਜੇਕਰ ਹੋਇਆ ਮਾਲੂਮ ਦੁਰਾਨੀਆਂ ਨੂੰ, ਮੇਰਾ ਰੂਹ ਕਰ ਗਿਆ ਪਰਵਾਜ਼ ਯਾਰੋ। ਕਾਦਰਯਾਰ ਸਰਕਾਰ ਦੇ ਆਉਂਦਿਆਂ ਨੂੰ, ਰੜਕ ਛੋੜ ਸਨ ਵਾਂਗ ਪਿਆਜ ਯਾਰੋ। ਬੇਪੱਕ ਪੱਕਾ ਸਲਾਹ ਕਰਕੇ, ਜਦੋਂ ਨਿਕਲ ਜਾਵੇ ਮੇਰਾ ਦਮ ਯਾਰੋ। ਚਾ ਭੋਇਓਂ ਮੰਜੀ ਉੱਤੇ ਪਾ ਦੇਣਾ ਅਤੇ ਕੱਜ ਦੇਣਾ ਮੇਰਾ ਚੰਮ ਯਾਰੋ। ਮੂੰਹੋਂ ਕਹਿਣਾ ਸਰਦਾਰ ਬਿਮਾਰ ਹੋਇਆ, ਬਹੁਤ ਜ਼ੋਰ ਪਾਇਆ ਬਲ ਗਮ ਯਾਰੋ। ਕਾਦਰਯਾਰ ਨਾ ਗਮ ਨੂੰ ਜ਼ਾਹਰ ਕਰਨਾ, ਨਹੀਂ ਤੇ ਕੰਮ ਹੋ ਜਾਵਸੀ ਤਮ ਯਾਰੋ। ਤੇ ਤਾਬ ਨਾ ਰਹੀ ਵਿੱਚ ਬੋਲਣੇ ਦੀ, ਹੋਇਆ ਬਹੁਤ ਲਾਚਾਰ ਸਰਦਾਰ ਸਾਈਂ। ਰਤ ਰਹੀ ਨਾ ਬਦਨ ਦੇ ਵਿੱਚ ਰੱਤੀ, ਰੰਗ ਹੋਇਆ ਸੂ ਵਾਂਗ ਵਸਾਰ ਸਾਈਂ। ਮੂੰਹੋਂ ਵਾਹਿਗੁਰੂ ਦਾ ਨਾਮ ਲੈ ਆਖੇ, ਮੈਂ ਹਾਂ ਬਹੁਤ ਪਾਪੀ ਗੁਨਾਹਗਾਰ ਸਾਈਂ। ਕਾਦਰਯਾਰ ਮੋਇਆ ਹਰੀ ਸਿੰਘ ਦੂਲਾ, ਜਿਵੇਂ ਹੁਕਮ ਸੀ ਆਪ ਕਰਤਾਰ ਸਾਈਂ। ਟੇ ਟਲੇ ਨਾ ਤੀਰ ਤਕਦੀਰ ਦਾ ਜੀ, ਗਿਆ ਸੁਖਨ ਨਾ ਆਵੇ ਜ਼ਬਾਨ ਵਿੱਚੋਂ। ਗਿਆ ਹੁਸਨ ਜਵਾਨੀ ਨਾ ਫੇਰ ਆਵੇ, ਮੋਇਆ ਮੁਰਦਾ ਨਾ ਆਵੇ ਗੁਸਤਾਨ ਵਿੱਚੋਂ। ਗੀਦੀ ਕਦੀ ਨਾ ਰਣ ਵਿੱਚ ਪੈਰ ਪਾਵੇ, ਗਾਜ਼ੀ ਮਰਦ ਨਾ ਮੁੜਦਾ ਮੈਦਾਨ ਵਿੱਚੋਂ। ਕਾਦਰਯਾਰ ਮੀਆਂ ਦੱਸ ਮਰਦ ਕਿਹੜਾ, ਰਵਾਂ ਹੋਇਆ ਨਹੀਂ ਜਿਹੜਾ ਜਹਾਨ ਵਿੱਚੋਂ।
ਸੇ ਸਾਬਤੀ ਦੇ ਨਾਲ ਵਿੱਚ ਗੋਸ਼ੇ, ਹਰੀ ਸਿੰਘ ਦੀ ਲਾਸ਼ ਟਿਕਾਣ ਬੇਲੀ। ਕੋਲ ਮੂਲ ਨਾ ਕਿਸੇ ਨੂੰ ਬਹਿਣ ਦਿੰਦੇ, ਕਹਿਣ ਸਿੰਘ ਦਾ ਖਾਸ ਫਰਮਾਨ ਬੇਲੀ। ਨਾਲ ਨਿਹਮਤਾਂ ਥਾਲ ਭਰਪੂਰ ਕਰਕੇ, ਜਿਉਂ ਦਸਤੂਰ ਸੀ ਪਾਸ ਲਿਜਾਣ ਬੇਲੀ। ਕਾਦਰਯਾਰ ਫਿਰ ਖਾ ਕੇ ਆਪ ਖਾਣਾ, ਥਾਲ ਸੱਖਣਾ ਬਾਹਰ ਭੁਆਣ ਬੇਲੀ। ਜੀਮ ਜਮਾ ਹੋ ਕੇ ਰਾਜ਼ਦਾਰ ਸਾਰੇ, ਖਤ ਤਰਫ ਸਰਕਾਰ ਦੇ ਪਾਂਵਦੇ ਜੀ। ਪਹਿਲੀ ਅਦਬ ਅਦਾਥ ਨਿਆਜ਼ ਯਾਰੋ, ਫਤਿਹ ਵਾਹਿਗੁਰੂ ਜੀ ਦੀ ਬੁਲਾਵਦੇ ਜੀ। ਫੇਰ ਆਖਦੇ ਭੱਜੀ ਅੱਜ ਬਾਂਹ ਤੇਰੀ, ਅਸੀਂ ਲਿਖਦਿਆਂ ਪਏ ਸ਼ਰਮਾਵਦੇ ਜੀ। ਕਾਦਰਯਾਰ ਮੋਇਆ ਹਰੀ ਸਿੰਘ ਦੂਲਾ, ਸਾਡੇ ਜੀ ਡੁੱਬ ਡੁੱਬ ਗੋਤੇ ਖਾਵਦੇ ਜੀ। ਜੇ ਚੱਲਦੀ ਨਹੀਂ ਭਾਵੇਂ ਪੇਸ਼ ਸਾਡੀ, ਡਟੀ ਹੋਈ ਐ ਫੇਰ ਵੀ ਫੌਜ ਸਾਰੀ। ਚਾਰੋਂ ਤਰਫ ਪਠਾਣਾ ਨੇ ਪਾਇਆ ਘੇਰਾ, ਮਾਰਨ ਵਿੱਚ ਸੀਨੇ ਕਸ ਤੀਰ ਕਾਰੀ। ਅਸਾਂ ਮੌਤ ਦਾ ਭੇਤ ਨਹੀਂ ਜ਼ਾਹਰ ਕੀਤਾ, ਸਾਨੂੰ ਲੱਗਦੀ ਪਈ ਨਹੀਂ ਜਾਨ ਪਿਆਰੀ। ਕਾਦਰਯਾਰ ਸ਼ਤਾਬ ਦੇ ਨਾਲ ਪਹੁੰਚੋ, ਨਹੀਂ ਤੇ ਕਤਲ ਹੋ ਜਾਵਸੀ ਫੌਜ ਸਾਰੀ। ਹੇ ਹਾਲ ਬੇਹਾਲ ਹੋ ਗਿਆ ਸਾਡਾ, ਹਰੀ ਸਿੰਘ ਮੋਇਆ ਇੱਕ ਬਾਤ ਹੈ ਜੀ। ਦਾਣਾ ਪਾਣੀ ਨ ਖੁੱਟਿਆ ਕਿਲੇ ਵਿੱਚੋਂ, ਇਹ ਦੂਸਰੀ ਸਖਤ ਆਫਾਤ ਹੈ ਜੀ। ਸਾਰੇ ਜੱਗ ਦੇ ਵਿੱਚ ਇਕਬਾਲ ਤੇਰਾ, ਸੁਣਿਆ ਵਿੱਚ ਤੇਰੇ ਕਰਾਮਾਤ ਹੈ ਜੀ। ਕਾਦਰਯਾਰ ਇਮਦਾਦ ਦਾ ਹੁਣੇ ਵੇਲਾ, ਸਿਰੋਂ ਪਿੱਛੇ ਤਾਂ ਕਾਲੀ ਰਾਤ ਹੈ ਜੀ। ਖੇ ਖੂਬ ਤਰ੍ਹਾਂ ਖਤ ਬੰਦ ਕਰਕੇ ਦਿੱਤਾ ਕਾਸਦ ਨੂੰ ਨਾਲ ਪੈਗਾਮ ਮੀਆਂ। ਤੁਰਤ ਹੋ ਅਸਵਾਰ ਇੱਕ ਅਸਪ ਉੱਤੇ, ਗਿਆ ਤਰਫ ਲਾਹੌਰ ਗੁਲਾਮ ਮੀਆਂ। ਆਖਣ ਰਾਹ ਵਿੱਚ ਬਹਿਣਾ ਹਰਾਮ ਤੈਨੂੰ, ਕਿਸੇ ਨਾਲ ਨਾ ਕਰਨੀ ਕਲਾਮ ਮੀਆਂ। ਕਾਦਰਯਾਰ ਸਰਕਾਰ ਨੂੰ ਖਤ ਦੇਣਾ, ਪਾਸੋਂ ਬੇਸ਼ੁਮਾਰ ਇਨਾਮ ਮੀਆਂ। ਦਾਲ ਦੱਬ ਕੇ ਅੱਡੀ ਲਗਾਈ ਕਾਸਦ, ਪਿੱਛੇ ਪਾਈ ਪਠਾਣਾ ਵਹੀਰ ਯਾਰੋ। ਚੁੰਗੀ ਮਾਰ ਪਿਆ ਘੋੜਾ ਸ਼ੌ ਦੇ ਵਿੱਚ, ਗਿਆ ਅਟਕ ਦਰਿਆ ਨੂੰ ਚੀਰ ਯਾਰੋ।
ਕੰਡੇ ਹੋ ਹੈਰਾਨ ਪਠਾਣ ਖਲੇ, ਚੱਲੇ ਪੇਸ਼ ਨਾ ਨਾਲ ਤਕਦੀਰ ਯਾਰੋ। ਕਾਦਰਯਾਰ ਦੁਰਾਨੀਆਂ ਵੇਖ ਕਿਹਾ, ਘੋੜਾ ਅਸਲ ਸ਼ੈਤਾਨ ਦਾ ਵੀਰ ਯਾਰੋ। ਜ਼ਾਲ ਜ਼ਰਾ ਨਾ ਠਹਿਰਿਆ ਰਾਹ ਦੇ ਵਿੱਚ, ਰੋਕੀ ਮੂਲ ਨਾ ਕਾਸਦ ਲਗਾਮ ਮੀਆਂ। ਹੈ ਸੀ ਬਹੁਤ ਹੁਸ਼ਿਆਰ ਤਰਾਰ ਘੋੜਾ, ਗਿਆ ਦੌੜਦਾ ਉਹ ਸੁਬ੍ਹਾ ਸ਼ਾਮ ਮੀਆਂ। ਦਿਨ ਰਾਤ ਦੁਪਹਿਰ ਨੂੰ ਗਿਆ ਟੁਰਦਾ, ਘੜੀ ਪਲਕ ਨਾ ਕੀਤਾ ਆਰਾਮ ਮੀਆਂ। ਕਾਦਰਯਾਰ ਲੰਘ ਜ਼ੇਲਮੋਂ ਪਾਰ ਹੋਇਆ, ਕੀਤਾ ਵਿੱਚ ਗੁਜਰਾਤ ਮੁਕਾਮ ਮੀਆਂ। ਰੇ ਰੌਣਕ ਗੁਜਰਾਤ ਦੀ ਸੁਣੋ ਯਾਰੋ, ਉੱਥੇ ਲੱਥੀ ਸੀ ਆਪ ਸਰਕਾਰ ਸਾਈਂ। ਤੰਬੂ ਖੈਮੇ ਕਨਾਤਾਂ ਨੇ ਮੌਜ ਲਾਈ, ਝੰਡੇ ਝੂਲਦੇ ਅਜ਼ਬ ਬਹਾਰ ਸਾਈਂ। ਹਾਥੀ ਨਾਲ ਅਮਾਰੀਆਂ ਮਸਤ ਲਟਕਣ, ਹੋਰ ਪੜਤਲਾਂ ਕਈ ਹਜ਼ਾਰ ਸਾਈਂ। ਕਾਦਰਯਾਰ ਕੀ ਸਿਫਤ ਮੁਸਾਹਿਬਾਂ ਦੀ, ਸੋਹਣਾ ਇੱਕ ਥੀਂ ਇੱਕ ਸਰਦਾਰ ਸਾਈਂ। ਜੇ ਜ਼ਰਦ ਜ਼ਰਬਾਫ ਤੇ ਸ਼ਾਮਿਆਨੇ, ਲਟਕਣ ਮੋਤੀਆਂ ਦੇ ਨਾਲ ਹਾਰ ਯਾਰੋ। ਘੋੜੇ ਅਜਬ ਸ਼ਾਹਜ਼ੋਰ ਖਮਦਾਰ ਗਰਦਨ, ਟੁਰਦੇ ਮੋਰ ਰਫਤਾਰ ਬਾਜ਼ਾਰ ਯਾਰੋ। ਚਮਕਣ ਕਾਠੀਆਂ ਹੀਰਿਆਂ ਨਾਲ ਜੜੀਆਂ, ਫੁੱਲ ਖਿੜੇ ਜਿਉਂ ਵਿੱਚ ਗੁਲਜ਼ਾਰ ਯਾਰੋ। ਕਾਦਰਯਾਰ ਹੈ ਬਾਜੇ ਬਹਾਰ ਲਾਈ, ਖੜਕੇ ਢੋਲਕੀ ਤਬਲਾ ਸਿਤਾਰ ਯਾਰੋ। ਸੀਨ ਸਿੱਖ ਅਸਵਾਰ ਤਿਆਰ ਫਿਰਦੇ, ਹੱਥ ਵਿੱਚ ਨੇਜ਼ੇ ਫੁੰਮਣਦਾਰ ਯਾਰੋ। ਮੁੱਛਾਂ ਕੁੰਡੀਆਂ ਕਲਗੀਆਂ ਖੂਬਸੂਰਤ, ਸਿਰ ਤੇ ਸੁਰਖ ਸਫੈਦ ਦਸਤਾਰ ਯਾਰੋ। ਪੈਨ ਵਰਦੀਆਂ ਰੰਗ ਬਰੰਗੀਆਂ ਜੀ, ਕੱਸਣ ਪੇਟੀਆਂ ਉਹ ਜ਼ਰੀਦਾਰ ਯਾਰੋ। ਕਾਦਰਯਾਰ ਤਲਵਾਰ ਦੀ ਚਮਕ ਆਵੇ, ਜਿਵੇਂ ਬਿਜਲੀ ਦੀ ਲਿਸ਼ਕਾਰ ਯਾਰੋ। ਸ਼ੀਨ ਸ਼ੁਕਰ ਗੁਜ਼ਾਰ ਹਜ਼ਾਰ ਕਾਸਦ ਵੜਿਆ ਆਣ ਹੁਣ ਵਿੱਚ ਦਰਬਾਰ ਹੈ ਜੀ। ਉੱਤੇ ਚੰਨਣ ਦੀ ਚੌਂਕੀ ਤੇ ਬੈਠ ਜਿੱਥੇ, ਹੱਥ ਧੋਵਦੀ ਪਈ ਸਰਕਾਰ ਹੈ ਜੀ। ਆਸ ਪਾਸ ਅਮੀਰ ਵਜ਼ੀਰ ਬੈਠੇ, ਚੱਲੇ ਨਵੀਂ ਤੋਂ ਨਵੀਂ ਗੁਫਤਾਰ ਹੈ ਜੀ। ਕਾਦਰਯਾਰ ਆ ਕਾਸਦ ਨੇ ਖਤ ਦਿੱਤਾ, ਮੂੰਹੋਂ ਬੋਲਦਾ ਸਤ ਕਰਤਾਰ ਹੈ ਜੀ। ਸਵਾਦ ਸਿਦਕ ਦੇ ਨਾਲ ਬਤਾ ਸਾਨੂੰ, ਮੂੰਹੋਂ ਆਪ ਮਹਾਰਾਜ ਫਰਮਾਇਆ ਜੀ। ਕਿਸ ਤੁਧ ਨੂੰ ਘੱਲਿਆ ਤਰਫ ਸਾਡੀ, ਕਿਹੜੀ ਥਾਂ ਮੁਕਾਮ ਤੋਂ ਆਇਆ ਜੀ।
ਸਕਲ ਸ਼ਬਾਹਤ ਹੈ ਜ਼ਾਹਰ ਕਰਦੀ, ਰਾਹ ਵਿੱਚ ਆਰਾਮ ਨਾ ਪਾਇਆ ਜੀ। ਕਾਦਰਯਾਰ ਇਜ਼ਹਾਰ ਕਰ ਨਾਲ ਜਲਦੀ, ਜਿਹੜੀ ਗੱਲ ਤੇ ਰੰਗ ਵਟਾਇਆ ਜੀ। ਜ਼ੁਆਦ ਜ਼ਰੂਰ ਹਜ਼ੂਰ ਕਸੂਰ ਮੇਰਾ, ਬਦ ਖਬਰੇ ਦੀ ਕੱਟਣੀ ਜ਼ਬਾਨ ਚਾਹੀਏ। ਜਿਹੜਾ ਤੀਰ ਦਾ ਚੀਰ ਨਾ ਝੱਲ ਸਕੇ, ਦਸਤ ਪਕੜਨੀ ਨਹੀਂ ਕਮਾਨ ਚਾਹੀਏ। ਜਿਹੜੀ ਗੱਲ ਬਤੀਤ ਹੋ ਗਈ ਯਾਰੋ, ਕਰਨਾ ਉਸ ਦਾ ਨਹੀਂ ਅਰਮਾਨ ਚਾਹੀਏ। ਕਾਦਰਯਾਰ ਖਤ ਪਾੜ ਕੇ ਆਪ ਪੜ੍ਹ ਲੋ, ਤੇ ਇਆਨ ਨੂੰ ਕੀ ਬਿਆਨ ਚਾਹੀਏ। ਦੋਏ ਤਰਫ ਵਜ਼ੀਰ ਧਿਆਨ ਸਿੰਘ ਜੀ, ਮਹਾਰਾਜ ਹੁਣ ਖਤ ਨੂੰ ਕਰਨ ਲੱਗਾ। ਹੱਥ ਦੇ ਕੇ ਆਖਦਾ ਪੜ੍ਹੋ ਇਸ ਨੂੰ, ਸਾਡਾ ਜੀ ਤਾਂ ਅੰਦਰੋਂ ਡਰਨ ਲੱਗਾ। ਕਾਦਰ ਆਪਣੀ ਕੁਦਰਤ ਕਸੀਰ ਵਿੱਚੋਂ, ਵੇਖਾਂ ਖੇਲ ਹੁਣ ਨਵਾਂ ਕੀ ਕਰਨ ਲੱਗਾ। ਕਾਦਰਯਾਰ ਉਤਾਰ ਕੇ ਮੋਹਰ ਜਲਦੀ, ਧਿਆਨ ਸਿੰਘ ਹੁਣ ਖਤ ਨੂੰ ਪੜ੍ਹਨ ਲੱਗਾ। ਜ਼ੋਏ ਜ਼ਾਹਰਾ ਰੰਗ ਵਟਾਇਓ ਸੂ, ਅੰਦਰ ਦਿਲ ਦੇ ਕੀਤੀਆਂ ਸ਼ਾਦੀਆਂ ਨੀ। ਦੁਸ਼ਮਣ ਜਿਹਦਾ ਹਲਾਕ ਹੋ ਖਾਕ ਰਲਿਆ, ਘਰ ਉਸ ਦੇ ਹੋਣ ਆਬਾਦੀਆਂ ਨੀ। ਹਰੀ ਸਿੰਘ ਤੇ ਰਾਜੇ ਦੀ ਦੁਸ਼ਮਣੀ ਦੀ ਆਪਸ ਵਿੱਚ ਤਾਂ ਬਹੁਤ ਖਰਾਬੀਆਂ ਨੀ। ਕਾਦਰਯਾਰ ਧਿਆਨ ਸਿੰਘ ਖੁਸ਼ੀ ਹੋਇਆ, ਹਰੀ ਸਿੰਘ ਦੇ ਘਰ ਬਰਬਾਦੀਆਂ ਨੀ। ਐਨ ਅਕਲ ਮੇਰੀ ਫਰਾਮੋਸ਼ ਹੋਈ, ਮੂੰਹੋਂ ਬੋਲਿਆ ਫੇਰ ਵਜ਼ੀਰ ਸਾਈਂ। ਬੰਦਾ ਕੌਣ ਜੋ ਕਰੇ ਤਦਥੀਰ ਕੋਈ, ਡਾਢੀ ਰੱਬ ਦੇ ਨਾਲ ਤਕਦੀਰ ਸਾਈਂ। ਅਲੀ ਅਕਬਰ ਦੀ ਗੋਲੀ ਹਲਾਕ ਕੀਤਾ, ਹਰੀ ਸਿੰਘ ਦਾ ਸੋਹਣਾ ਸਰੀਰ ਸਾਈਂ। ਕਾਦਰਯਾਰ ਇਮਦਾਦ ਪਏ ਮੰਗਦੇ ਨੀ, ਹੈ ਇਹ ਖਤ ਦੇ ਵਿੱਚ ਤਹਿਰੀਰ ਸਾਈਂ। ਗੈਨ ਗੁੱਸੇ ਦੇ ਨਾਲ ਮਹਾਰਾਜ ਯਾਰੋ, ਗੜਵਾ ਮਾਰੇ ਵਜ਼ੀਰ ਦੀ ਟੰਗ ਉੱਤੇ। ਆਖੇ ਦੂਰ ਹੋ ਜਾ ਮੇਰੀ ਅੱਖੀਆਂ ਥੀਂ, ਕੁਝ ਫਾਇਦਾ ਨਹੀਂ ਤੇਰੇ ਸੰਗ ਉੱਤੇ। ਪਹਿਲੋਂ ਖਬਰ ਨਾ ਕੀਤੋ ਮੂਲ ਮੈਨੂੰ, ਫੌਜਾਂ ਘੱਲਦਾ ਮਦਦ ਨੂੰ ਜੰਗ ਉੱਤੇ। ਕਾਦਰਯਾਰ ਆ ਦੱਸਿਆ ਉਸ ਵੇਲੇ, ਜਦੋਂ ਸੱਟ ਆ ਪਈ ਐ ਰੰਗ ਉੱਤੇ। ਫੇ ਫੌਜ ਨੂੰ ਹੁਕਮ ਸਰਕਾਰ ਕੀਤਾ, ਬੰਨੋ ਬਿਸਤਰੇ ਤੇ ਕਰੋ ਤਿਆਰੀ ਯਾਰੋ।
ਅਲੀ ਅਕਬਰ ਪਠਾਣ ਨੇ ਜ਼ੋਰ ਪਾ ਕੇ ਸਾਡੇ ਸਿਰ ਤੇ ਚਾੜ੍ਹੀ ਏ ਵਾਰੀ ਯਾਰੋ। ਹਰੀ ਸਿੰਘ ਦਾ ਬਦਲਾ ਪੁਆਣ ਕਾਰਨ ਅਸਾਂ ਰਤ ਚਾ ਡੋਲਣੀ ਸਾਰੀ ਯਾਰੋ। ਕਾਦਰਯਾਰ ਉਹ ਪਿਛਾਂ ਨੂੰ ਪਰਤ ਜਾਵੇ, ਜਿਸ ਜਾਨ ਹੈ ਰੱਖਣੀ ਪਿਆਰੀ ਯਾਰੋ। ਕਾਫ ਕੜਕ ਕੇ ਕਿਹਾ ਮਹਾਰਾਜ ਯਾਰੋ, ਮੂੰਹ ਤਰਫ ਲਾਹੌਰ ਨਾ ਕਰਾਂਗਾ ਮੈਂ। ਸਣੇ ਹਾਥੀਆਂ ਘੋੜਿਆਂ ਤੋਪਖਾਨਾ, ਜਾ ਅਟਕ ਦਰਿਆ ਨੂੰ ਤਰਾਂਗਾ ਮੈਂ। ਤੋੜ ਵਿੱਚ ਪਠਾਣਾਂ ਦੇ ਘਰ ਜਾ ਕੇ ਅਲੀ ਅਕਬਰ ਦੇ ਨਾਲ ਚੱਲ ਲੜਾਂਗਾ ਮੈਂ। ਕਾਦਰਯਾਰ ਕਤਲਾਮ ਪਠਾਣ ਕਰਸਾਂ, ਜਾਂ ਕੇ ਵਿੱਚ ਮੈਦਾਨ ਦੇ ਮਰਾਂਗਾ ਮੈਂ। ਗਾਫ ਗਿਆ ਫਰਮਾਨ ਕੁਲ ਫੌਜ ਅੰਦਰ, ਤੁਰਤ ਹੋਣ ਲੱਗ ਪਈਆਂ ਤਿਆਰੀਆਂ ਜੀ। ਸਿੰਘ ਸੂਰਮੇ ਸ਼ੇਰ ਦਲੇਰ ਬਾਂਕੇ, ਕੱਸਣ ਘੋੜੀਆਂ ਜੀਨਾਂ ਸਵਾਰੀਆਂ ਜੀ। ਤੋਪਖਾਨੇ ਦੀ ਚਮਕ ਤੇ ਧਮਕ ਯਾਰੋ, ਹਾਥੀ ਝੂਲਦੇ ਨਾਲ ਅਮਾਰੀਆਂ ਜੀ। ਕਾਦਰਯਾਰ ਸਰਕਾਰ ਨੇ ਕੂਚ ਕੀਤਾ, ਚੱਲੇ ਲੈਣ ਹੁਣ ਅਟਕ ਦੀਆਂ ਤਾਰੀਆਂ ਜੀ। ਲਾਮ ਲਟਕਦੀ ਮਟਕਦੀ ਅਟਕ ਵਗਦੀ, ਜਿਵੇਂ ਬੱਦਲਾਂ ਲਾਈ ਘਣ ਘੋਰ ਯਾਰੋ। ਕੰਢਾ ਪਾਰ ਦਾ ਮੂਲ ਨਾ ਨਜ਼ਰ ਆਵੇ, ਐਸਾ ਤੇਜ਼ ਦਰਿਆ ਨਾ ਹੋਰ ਯਾਰੋ। ਲਹਿਰ ਛੱਲ ਮਾਰੇ ਕਿਸੇ ਕਹਿਰ ਦੀ ਜੀ, ਘੁੰਮਣ ਘੇਰ ਫਿਰਦੇ ਨਾਲ ਜ਼ੋਰ ਯਾਰੋ। ਕਾਦਰਯਾਰ ਸਰਕਾਰ ਹੈ ਆਣ ਲੱਥੀ, ਉੱਤੇ ਕੰਢੇ ਦੇ ਨੇੜੇ ਪਸ਼ੌਰ ਯਾਰੋ। ਮੀਮ ਮੰਗ ਦੁਆ ਖੁਦਾ ਕੋਲੋਂ, ਮਹਾਰਾਜ ਨੇ ਝੰਡੇ ਨੂੰ ਪੱਟਿਆ ਈ। ਉੱਤੇ ਕੰਢੇ ਦੇ ਹੋ ਅਸਵਾਰ ਖਲਾ, ਜਾਨ ਦੇਵਣੋਂ ਮੂਲ ਨਾ ਹਟਿਆ ਈ। ਭਰ ਕੇ ਥਾਲ ਅਸ਼ਰਫੀਆਂ ਨਾਲ ਯਾਰੋ, ਵਿੱਚ ਨੀਰ ਦੇ ਚਾ ਪਲਟਿਆ ਈ। ਕਾਦਰਯਾਰ ਕਰਤਾਰ ਹੁਣ ਲਾਜ ਰੱਖਸੀ, ਘੋੜਾ ਵਿੱਚ ਦਰਿਆ ਦੇ ਸੱਟਿਆ ਈ। ਨੂਨ ਨਾਲ ਸਰਕਾਰ ਦੇ ਫੌਜ ਨੇ ਜੀ, ਮਾਰੀ ਵਿੱਚ ਦਰਿਆ ਦੇ ਛਾਲ ਯਾਰੋ। ਵਿੱਚ ਜਲ ਦੇ ਪੈ ਤਰਥੱਲ ਗਿਆ, ਮਾਹੀ ਹੱਲ ਕੇ ਗਈ ਪਤਾਲ ਯਾਰੋ। ਜਿਹਦੀ ਪੁਸ਼ਤ ਪਨਾਹ ਹੈ ਰੱਬ ਸੱਚਾ, ਕੌਣ ਝੱਲਦਾ ਉਸ ਦੀ ਝਾਲ ਯਾਰੋ।
ਕਾਦਰਯਾਰ ਸਰਕਾਰ ਲੰਘ ਪਾਰ ਗਈਆ, ਫੌਜਾਂ ਹਾਥੀਆਂ ਘੋੜਿਆਂ ਨਾਲ ਯਾਰੋ। ਵਾਓ ਵਿੱਚ ਜ਼ਮਰੂਦ ਦੇ ਖਬਰ ਹੋਈ, ਆਈ ਮਦਦ ਨੂੰ ਆਪ ਸਰਕਾਰ ਸਾਈਂ। ਪਹਿਲੋਂ ਜੇਲਮ ਦੇ ਉੱਤੋਂ ਅਬੂਰ ਕਰਕੇ ਹੋਈ ਅਟਕ ਦਰਿਆ ਤੋਂ ਪਾਰ ਸਾਈਂ। ਨੌਸ਼ਹਿਰੇ ਵਿੱਚ ਮੈਦਾਨ ਮੁਕਾਮ ਕਰਕੇ ਝੰਡਾ ਗੱਡਿਆ ਸੂ ਵਿਚਕਾਰ ਸਾਈਂ। ਕਾਦਰਯਾਰ ਪੁਕਾਰ ਦੇ ਕਿਲੇ ਦੇ ਵਿੱਚ, ਸੱਚੇ ਸਾਹਿਬਾ ਅਸੀਂ ਬਲਿਹਾਰ ਸਾਈਂ। ਹੇ ਹੋ ਕੇ ਜਮਾਂ ਪਠਾਣ ਸਾਰੇ, ਮਤਾ ਆਪਸ ਦੇ ਵਿੱਚ ਪਕਾਣ ਮੀਆਂ। ਹੈ ਸ਼ਹਿਰ ਪਸ਼ੌਰ ਮਲਕੀਤ ਸਾਡੀ, ਲਾ ਕਦੀਮ ਥੀ ਵਿੱਚ ਜਹਾਨ ਮੀਆਂ। ਸਾਡੀ ਬੁਜ਼ਦਿਲੀ ਅਤੇ ਨਲਾਇਕੀ ਥੀ, ਦੇਖੋ ਸਿੱਖ ਲੱਗੇ ਸਾਨੂੰ ਖਾਣ ਮੀਆਂ। ਕਾਦਰਯਾਰ ਇੱਜ਼ਤ ਜਿਹੀ ਹੋਰ ਦੂਜੀ, ਕੋਈ ਸ਼ੈ ਨਾ ਬਾਝੋਂ ਈਮਾਨ ਮੀਆਂ। ਯੇ ਯਾਦ ਕਰਕੇ ਰੱਬ ਆਪਣੇ ਨੂੰ, ਲੜੋ ਗੱਡ ਕੇ ਤੁਸੀਂ ਇਸ ਵੇਰ ਯਾਰੋ। ਸਾਡੇ ਸ਼ਹਿਰ ਪਸ਼ੌਰ ਦੇ ਛੱਡਣੇ ਥੀ, ਸਿੱਖ ਹੋਏ ਨੇ ਬਹੁਤ ਦਲੇਰ ਯਾਰੋ। ਨਾ ਰੱਖੋ ਦਰੇਗ ਤੇ ਤੇਗ ਮਾਰੋ, ਕਦਮ ਮੁਲਕ ਵਿੱਚ ਪਾਏ ਨਾ ਫੇਰ ਯਾਰੋ। ਕਾਦਰਯਾਰ ਮਰਦਾਨਗੀ ਕਰੋ ਐਸੀ, ਪਵੇ ਵਿੱਚ ਲਾਹੌਰ ਅੰਧੇਰ ਯਾਰੋ। ਨਾ ਰੱਖੋ ਦਰੇਗ ਤੇ ਤੇਗ ਮਾਰੋ, ਕਦਮ ਮੁਲਕ ਵਿੱਚ ਪਾਏ ਨਾ ਫੇਰ ਯਾਰੋ। ਕਾਦਰਯਾਰ ਮਰਦਾਨਗੀ ਕਰੋ ਐਸੀ, ਪਵੇ ਵਿੱਚ ਲਾਹੌਰ ਅੰਧੇਰ ਯਾਰੋ।